ਮੈਂ ਸ਼ਮਿੰਦਰ ਸਿੰਘ ਮਾਨ, ਪਿੰਡ ਚੱਕ ਸਹੇਲੇਵਾਲਾ, ਸਾਬਕਾ ਸਰਪੰਚ। ਮੈਂ ਬੰਦੀ ਛੋੜ ਦਿਵਸ ਦੀਆਂ ਸਾਰੇ ਇਲਾਕੇ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਲੱਖ ਲੱਖ, ਅਤੇ ਦੀਵਾਲੀ ਦੀਆਂ ਵੀ ਲੱਖ ਲੱਖ ਵਧਾਈ ਦਿੰਦਾ। ਸਾਰਾ ਸਮੂਹ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ, ਡਿਸਟ੍ਰਿਕਟ ਫਿਰੋਜ਼ਪੁਰ, ਸਾਰੇ ਹੀ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਅਪੀਲ ਕਰਦਾ ਹਾਂ ਵੀ ਅਸੀਂ ਗਰੀਨ ਦੀਵਾਲੀ ਮਨਾਈਏ, ਪਟਾਕਿਆਂ ਤੋਂ ਰਹਿਤ, ਪੋਲੂਸ਼ਨ ਤੋਂ ਰਹਿਤ ਦੀਵਾਲੀ ਮਨਾ ਕੇ ਸਾਰਿਆਂ ਦੇ ਲਈ ਕਾਮਨਾ ਕਰੀਏ ਸੁੱਖ ਸ਼ਾਂਤੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ। ਪਰਮਾਤਮਾ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਉਣ ਵਾਲਾ ਸਮਾਂ ਸਾਰਿਆਂ ਦਾ ਖੁਸ਼ੀਆਂ ਭਰਿਆ ਰਹੇ। ਜੈ ਸ਼੍ਰੀ ਰਾਮ।
ਮੈਂ ਹਰਦੇਵ ਸਰੀਲਾ, ਪੰਜਾਬੀ ਲੋਕ ਗਾਇਕ ਕਲਾ ਮੰਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਧਾਨ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ। ਦੂਸਰੇ ਪਾਸੇ ਮੇਰੀ ਬੇਨਤੀ ਇਹ ਹੈ ਕਿ ਇਹ ਜਿਹੜੀ ਦੀਵਾਲੀ ਹੈ, ਆਪਾਂ ਹਰੀ ਦੀਵਾਲੀ ਮਨਾਉਣੀ ਹੈ, ਪਟਾਕਿਆਂ ਤੋਂ ਰਹਿਤ, ਪ੍ਰਦੂਸ਼ਣ ਰਹਿਤ। ਬੇਨਤੀ ਇਹ ਹੈ ਕਿ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਦੂਸਰੀ ਗੱਲ, ਇੱਕ ਦੁੱਖ ਦੀ ਗੱਲ ਹੈ, ਸਾਡੇ ਵੀਰ ਆਪਣਾ ਰਾਜਵੀਰ ਜਵੰਦਾ ਜੀ, ਜੋ ਹਜੇ ਰਸਤੇ 'ਚ ਹੀ ਨੇ, ਉਹਨਾਂ ਦਾ ਅੰਤਿਮ ਸੰਸਕਾਰ ਹੋਏ ਨੂੰ ਥੋੜ੍ਹੀ ਦੇਰ ਹੋ ਗਈ। ਉਸ ਗੱਲ ਦਾ ਸਾਨੂੰ ਬੜਾ ਦੁੱਖ ਹੈ। ਉਸੇ ਚੀਜ਼ ਨੂੰ ਮੁੱਖ ਰੱਖ ਕੇ ਦੀਵਾਲੀ ਹੈ ਜਿਹੜੀ ਸ਼ੋਰ ਸ਼ਰਾਬੇ ਤੋਂ ਰਹਿਤ ਮਨਾਈ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਆਪ ਸਭ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ, ਹਰ ਖੁਸ਼ੀ ਬਖਸ਼ੇ। ਇਹ ਅੱਜ ਦੇ ਇਸ ਦੀਵਾਲੀ ਦੇ ਸ਼ੁਭ ਅਵਸਰ ਤੇ ਮੈਂ ਆਪ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ। ਔਰ ਆਸ ਕਰਦਾ ਕਿ ਸਾਡੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਪੰਜਾਬੀਅਤ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਸਾਡੀ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਔਰ ਅਸੀਂ ਇਸੇ ਤਰ੍ਹਾਂ ਹੀ ਅਸੀਂ ਆਪਣੇ ਪੰਜਾਬ ਅਤੇ ਪੰਜਾਬੀਅਤ ਵਾਸਤੇ ਅਰਦਾਸਾਂ ਕਰਦੇ ਰਹੀਏ ਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੁਬਾਰਾ ਫੇਰ ਦੀਵਾਲੀ ਤੇ ਬੰਦੀ ਛੋੜ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ।
ਮੈਂ ਗੁਰਦਾਸ ਸਿੰਘ ਮਾਨ, ਮੰਡਲ ਵੈਰੋਕਾ ਬੀਜੇਪੀ ਪ੍ਰਧਾਨ, ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਜਿਹੜੀ ਅੱਜ ਦੀਵਾਲੀ ਦੀਆਂ ਸਾਰਿਆਂ ਨੂੰ ਪਹਿਲਾਂ ਲੱਖ ਲੱਖ ਵਧਾਈਆਂ ਹੋਣ। ਜਿਹੜੀ ਦੀਵਾਲੀ ਦਾ ਤਿਉਹਾਰ ਆ, ਜਿਹੜੇ ਪਟਾਕੇ ਆ, ਗਰੀਨ ਦੀਵਾਲੀ ਮਨਾਈ ਜਾਵੇ। ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਕਾਕਾ ਕੰਬੋਜ, ਜ਼ਿਲ੍ਹਾ ਪ੍ਰਧਾਨ ਬੀਜੇਪੀ ਫਾਜ਼ਿਲਕਾ। ਆਪ ਸਭ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਸੱਚੇ ਪਾਤਸ਼ਾਹ ਹਮੇਸ਼ਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ ਦੀ ਸਾਰੀ ਟੀਮ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ, ਬਾਬਾ ਵਿਸ਼ਵਕਰਮਾ ਡੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਅਪੀਲ ਕਰਦਾ ਹਾਂ, ਪਰਾਲੀ ਨਾ ਜਲਾਈ ਜਾਵੇ, ਪਟਾਕੇ ਨਾ ਚਲਾਏ ਜਾਣ, ਪ੍ਰਦੂਸ਼ਣ ਰਹਿਤ ਅਤੇ ਗ੍ਰੀਨ ਦੀਵਾਲੀ ਮਨਾਈ ਜਾਵੇ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਸਭ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਵੇ। ਆਓ ਰਲ ਮਿਲ ਕੇ ਆਪਾਂ ਭਾਈਚਾਰਕ ਸਾਂਝ ਬਣਾਈਏ। ਜੈ ਭੀਮ, ਜੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੀਪ ਅਟਵਾਲ, ਜ਼ਿਲ੍ਹਾ ਮੀਤ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ। ਮੈਂ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਮੂਹ ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਸਰੋਤਿਆਂ ਨੂੰ ਇਹ ਅਪੀਲ ਕਰਦਾ ਕਿ ਐਤਕੀਂ ਜੋ ਦੀਵਾਲੀ ਹੈ ਜੀ, ਉਹਨੂੰ ਆਪਾਂ ਧੂੰਆਂ ਰਹਿਤ ਔਰ ਬਿਨਾਂ ਸ਼ੋਰ ਸ਼ਰਾਬੇ ਤੋਂ ਮਨਾਇਆ ਜਾਵੇ, ਕਿਉਂਕਿ ਕੱਲ੍ਹ ਹੀ ਅਜੇ ਸਾਡਾ ਵੀਰ ਜਵੰਦਾ, ਰਾਜਵੀਰ ਜਵੰਦਾ ਜੀ ਸਾਡੇ ਤੋਂ ਰੁਖਸਤ ਹੋਏ ਨੇ ਔਰ ਅਜੇ ਉਹਨਾਂ ਦਾ ਜਿਹੜਾ ਦਰਦ ਹੈ ਸਾਡੇ ਸੀਨੇ ਦੇ ਵਿੱਚ ਹੈ। ਤਾਂ ਮੈਂ ਇਸ ਲਈ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਜਿਹੜੀ ਦੀਵਾਲੀ ਹੈ ਉਹਨੂੰ ਐਤਕੀਂ ਬਿਨਾਂ ਸ਼ੋਰ ਸ਼ਰਾਬੇ ਤੋਂ ਮਨਾਇਆ ਜਾਵੇ ਅਤੇ ਨਾਲ ਹੀ ਮੈਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਸਾਰੇ ਪੰਜਾਬੀਆਂ ਨੂੰ।
ਮੈਂ DELHI CRIME NEWS ਨੈਸ਼ਨਲ ਦਾ ਅਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਬਲਵਿੰਦਰ ਸਿੰਘ ਸੰਧੂ, ਸ਼੍ਰੀ ਮੁਕਤਸਰ ਸਾਹਿਬ ਤੋਂ ਬੋਲ ਰਿਹਾ। ਮੈਂ ਆਪ ਜੀ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਇਹ ਵੀ ਆਸ ਕਰਦਾ ਹਾਂ ਕਿ ਜਿਹੜੀ ਦੀਵਾਲੀ ਹੈ ਉਹ ਪਟਾਕਿਆਂ ਤੋਂ ਧੂੰਆਂ ਰਹਿਤ ਮਨਾਈ ਜਾਵੇ ਅਤੇ ਬੱਚਿਆਂ ਨੂੰ ਵੀ ਅਪੀਲ ਕੀਤੀ ਜਾਵੇ ਕਿ ਘੱਟ ਤੋਂ ਘੱਟ ਪਟਾਕੇ ਚਲਾਏ ਜਾਣ, ਕਿਉਂਕਿ ਅੱਗੇ ਆਪਣੇ ਇੱਥੇ ਪਹਿਲਾਂ ਪੰਜਾਬ ਦੇ ਵਿੱਚ ਕਾਫੀ ਦੁਰਘਟਨਾਵਾਂ ਹੋ ਗਈਆਂ, ਹੜ੍ਹ ਵੀ ਆ ਗਏ ਆ, ਪੰਜਾਬ ਬੜੇ ਸੰਕਟ ਦੇ ਵਿੱਚ ਹੈਗਾ ਅਤੇ ਇਸ ਤੋਂ ਆਪਾਂ ਦੂਰ ਰਹੀਏ। ਅਤੇ ਮੈਂ ਆਪ ਜੀ ਨੂੰ ਫਿਰ ਦੁਬਾਰਾ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਚਾਇਤ ਮੈਂਬਰ ਚੱਕ ਸਹੇਲੇ ਵਾਲਾ ਪਰਮਜੀਤ ਸਿੰਘ ਪੰਮਾ ਸਰਾਂ, ਪੱਤਰਕਾਰ ਭਾਈਚਾਰੇ ਦਾ, ਦਿੱਲੀ ਕ੍ਰਾਈਮ ਨਿਊਜ਼ ਵਾਲਿਆਂ ਵੀਰਾਂ ਦਾ ਧੰਨਵਾਦ ਜੀ। ਤੇ ਸਾਰੇ ਸਮੁੱਚੀ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਦਾਸ ਵੱਲੋਂ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਗੁਰਪੁਰਬ ਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਜੀ, ਸ਼ੁਭਕਾਮਨਾਵਾਂ। ਆਸ ਕਰਦੇ ਹਾਂ, ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਸਾਰੇ ਭੈਣ ਭਰਾਵਾਂ ਲਈ ਇਹ ਪਾਵਨ ਪਵਿੱਤਰ ਤਿਉਹਾਰ ਖੁਸ਼ੀਆਂ ਤੇ ਖੇੜੇ ਲੈ ਕੇ ਆਉਣ, ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਪੰਜਾਬੀ ਭੈਣ ਭਰਾ। ਤੇ ਦੂਸਰਾ, ਆਪ ਜੀ ਦੇ ਚੈਨਲ ਮਾਧਿਅਮ ਰਾਹੀਂ ਸੰਗਤਾਂ ਦੇ ਨਾਲ ਇੱਕ ਵਿਚਾਰ ਜਿਹੜੀ ਉਹ ਆਪਾਂ ਦੱਸਣਾ ਚਾਹੁੰਦੇ ਹਾਂ। ਬੇਨਤੀ ਆ ਕਿ ਵੇਖੋ ਜੀ ਵੀ ਕੀ ਹਾਲਾਤ ਬਣੇ ਆ ਜਿਹੜੇ ਸਾਡੇ ਹੜ੍ਹ ਪੀੜਤ ਭੈਣ ਭਰਾਵਾਂ ਦੇ ਵਾਸਤੇ ਵੀ ਉਹਨਾਂ ਪਟਾਕੇ ਚਲਾ ਕੇ ਉਹਨਾਂ ਦੇ ਦਿਲਾਂ ਨੂੰ ਠੇਸ ਨਾ ਪਹੁੰਚਾਈ ਜਾਵੇ। ਆਪਾਂ ਇਸ ਲਈ ਵੱਧ ਤੋਂ ਵੱਧ ਵੀ ਸਾਦੇ ਢੰਗ ਨਾਲ ਆਪਾਂ ਜਿਹੜੀ ਇਹ ਦੀਵਾਲੀ ਆ, ਇਹ ਮਨਾਈਏ, ਬਿਨਾਂ ਸ਼ੋਰ ਸ਼ਰਾਬੇ ਤੋਂ, ਬਿਨਾਂ ਪਟਾਕਿਆਂ ਤੋਂ ਗਰੀਨ ਦੀਵਾਲੀ ਜਿਹੜੀ ਆਪਾਂ ਉਹ ਮਨਾਈਏ। ਹਰ ਇੱਕ ਨੂੰ ਚਾਹੀਦਾ ਕਿ ਇਸ ਤਿਉਹਾਰ ਤੇ ਕੋਈ ਆਪਾਂ ਵਧੀਆ ਪੌਦੇ ਲਾ ਕੇ ਜਿਹੜੀ ਦੀਵਾਲੀ ਆ, ਇਹ ਮਨਾਈਏ, ਤਾਂ ਜੋ ਬਾਕੀ ਇਹਨਾਂ ਤਿਉਹਾਰਾਂ ਤੇ ਆਪਾਂ ਹਰੇਕ ਗੁਰਦੁਆਰੇ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਆਪਾਂ ਅਰਦਾਸ ਬੇਨਤੀ ਕਰੀਏ, ਸਮੁੱਚੇ ਸਰਬੱਤ ਦੇ ਭਲੇ ਦੀ, ਸਮੁੱਚੀ ਮਾਨਵਤਾ ਦੇ ਭਲੇ ਦੀ ਅਰਦਾਸ ਬੇਨਤੀ ਕਰੀਏ। ਅਸੀਂ ਦਾਸ ਵੀ ਇਹੀ ਅਰਦਾਸ ਬੇਨਤੀ ਕਰਦਾ ਇਸ ਦਿਹਾੜੇ ਤੇ ਕਿ ਵਾਹਿਗੁਰੂ ਹੜ੍ਹ ਪੀੜਤਾਂ ਦੇ ਜਿਹੜੇ ਭੈਣ ਭਰਾ ਵਿਛੜੇ ਆ ਉਹਨਾਂ ਤੋਂ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਇਸ ਪਵਿੱਤਰ ਤਿਉਹਾਰ ਤੇ ਉਹਨਾਂ ਦੇ ਆਪ ਸਹਾਈ ਹੋ ਕੇ ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਦੀਵਾਲੀ ਦੇ ਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਕਿ ਇਹ ਦੀਵਾਲੀ ਦਾ ਜੋ ਪਵਿੱਤਰ ਤਿਉਹਾਰ ਹੈ, ਇਸ ਦੇ ਸਾਰੇ ਦੇਸ਼ ਦੇ ਲੋਕ ਜਿਹੜੇ ਹੈ ਵਿਦੇਸ਼ਾਂ ਵਿੱਚ ਵੀ ਰਹਿ ਰਹੇ, ਉਹ ਇਸ ਦੀਵਾਲੀ ਨੂੰ ਧੂਮਧਾਮ ਨਾਲ ਮਨਾਉਂਦੇ ਆ। ਤੇ ਮੈਂ ਕਿਰਪਾ ਕਰੋ ਸਾਰੇ ਕਿ ਆਪਾਂ ਇਸ ਵਾਰੀ ਗਰੀਨ ਦੀਵਾਲੀ ਮਨਾਈਏ, ਨਾ ਪੋਲਿਊਸ਼ਨ ਤੋਂ ਰਹਿਤ ਦੀਵਾਲੀ ਮਨਾ ਕੇ ਇੱਕ ਸੰਦੇਸ਼ ਦੇਈਏ ਕਿ ਅਸੀਂ ਦੇਸ਼ ਦਾ ਜਿਹੜਾ ਹੈ ਉਹ ਭਲਾ ਕਰਨਾ ਹੈ। ਇਸ ਕਰਕੇ ਮੈਂ ਫਿਰ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦੀਵਾਲੀ ਦੀ ਲੱਖ ਲੱਖ ਤੇ ਬੰਦੀ ਛੋੜ
ਮੈਂ ਗੁਰਦਾਸ ਨਿਮਾਣਾ, ਪਿੰਡ ਦੋਦਾ ਜੀ, ਪੰਜਾਬੀ ਗੀਤਕਾਰ, ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਡੇ ਦੀਆਂ ਸਾਰੇ ਹੀ ਸਮੂਹ ਪੰਜਾਬੀਆਂ ਨੂੰ ਲੱਖ ਲੱਖ ਵਧਾਈ। ਬਾਕੀ ਇੱਕ ਹੋਰ ਬੇਨਤੀ ਹੈ ਜੀ, ਜੋ ਇਸ ਵਾਰ ਦੀਵਾਲੀ ਹੈ, ਉਹ ਥੋੜ੍ਹੀ ਜਿਹੀ ਸ਼ਾਂਤਮਈ ਤਰੀਕੇ ਨਾਲ ਮਨਾਈ ਜਾਵੇ, ਕਿਉਂਕਿ ਆਪਣੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪੰਜਾਬੀ ਮਸ਼ਹੂਰ ਕਲਾਕਾਰ ਬਾਈ ਰਾਜਵੀਰ ਜਵੰਦਾ ਜੀ, ਕੁਛ ਹੀ ਦਿਨਾਂ 'ਚ ਉਹਨਾਂ ਦੀ ਸੰਸਕਾਰ ਹੋਇਆ, ਭੋਗ ਪਿਆ। ਇਸ ਕਰਕੇ ਆਪਾਂ ਸਾਰਿਆਂ ਨੇ ਇਹ ਦੀਵਾਲੀ ਸ਼ਾਂਤਮਈ ਤੌਰ ਤੇ ਹੀ ਮਨਾਉਣੀ ਹੈ ਜੀ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ DELHI CRIME NEWS, ਨਾਲ ਹੀ ਮੈਂ ਬਹੁਤ ਧੰਨਵਾਦ ਕਰਦਾ ਹਾਂ ਬਾਈ ਬਿੰਦਰ ਸੇਲੇਵਾਲੀਆ ਪੱਤਰਕਾਰ, ਬਾਈ ਸਤਪਾਲ ਜੀ।
ਮੈਂ ਹਰਵਿੰਦਰ ਸਿੰਘ ਲੱਖੇਵਾਲੀ, ਸਾਬਕਾ ਸਰਪੰਚ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸਮੂਹ ਸੰਗਤ ਨੂੰ ਅਪੀਲ ਕਰਦਾ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ, ਵਿਸ਼ਵਕਰਮਾ ਡੇ ਦੀਆਂ ਵਧਾਈਆਂ ਹੋਣ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਹੋਣ। ਨਾਲ ਹੀ ਅਪੀਲ ਕਰਦਾ ਕਿ ਇੱਕ ਦੀਵਾਲੀ ਹੈ ਜਿਹੜੀ, ਉਹ ਪਟਾਕਿਆਂ ਰਹਿਤ, ਪ੍ਰਦੂਸ਼ਣ ਰਹਿਤ ਮਨਾਈ ਜਾਵੇ, ਗਰੀਨ ਦੀਵਾਲੀ ਮਨਾਈ ਜਾਵੇ, ਕਿਉਂਕਿ ਪਤਾ ਆਪਾਂ ਨੂੰ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਦੋ ਬਹੁਤ ਭਾਰੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ, ਹੜ੍ਹਾਂ ਦਾ ਨੁਕਸਾਨ, ਬਹੁਤ ਭਾਰਾ ਨੁਕਸਾਨ ਹੋਇਆ। ਇਸ ਕਰਕੇ ਵੀ ਦੀਵਾਲੀ ਆਪਾਂ ਨੂੰ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਜਿੰਦਰ ਸਿੰਘ, ਪਿੰਡ ਚੱਕ ਸੇਲੇਵਾਲਾ, ਜ਼ਿਲ੍ਹਾ ਫਾਜ਼ਿਲਕਾ ਤੇ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਦਾ ਪੰਜਾਬ ਪ੍ਰੈਜ਼ੀਡੈਂਟ। ਮੈਂ ਆਪ ਸਾਰੇ ਪੰਜਾਬੀਅਤ ਨੂੰ ਔਰ ਦੇਸ਼ ਵਾਸੀਆਂ ਨੂੰ, ਕੋਨੇ-ਕੋਨੇ 'ਚ ਵਸਦੇ ਪੰਜਾਬੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਸਾਡੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਤੇ ਨਾਲ ਹੀ ਮੈਂ ਅਪੀਲ ਕਰਦਾ ਦੀਵਾਲੀ ਮਨਾਉਣ ਵਾਲੇ ਸਾਡੇ ਚਾਹਣ ਵਾਲੇ ਚਹੇਤਿਆਂ ਨੂੰ, ਦਰਸ਼ਕਾਂ ਨੂੰ ਕਿ ਜਿਹੜੀ ਇਹ ਦੀਵਾਲੀ ਹੈ, ਇਹ ਗਰੀਨ ਦੀਵਾਲੀ ਜਿਹੜੀ ਮਨਾਈ ਜਾਵੇ, ਪ੍ਰਦੂਸ਼ਣ ਰਹਿਤ ਮਨਾਈ ਜਾਵੇ, ਸ਼ੋਰ ਸ਼ਰਾਬੇ ਤੋਂ ਬਿਨਾਂ ਮਨਾਈ ਜਾਵੇ, ਕਿਉਂਕਿ ਜਿਹੜਾ ਸਾਡਾ ਪੰਜਾਬੀ ਲੋਕ ਗਾਇਕ ਦਾ ਇੱਕ ਥੰਮ੍ਹ ਬਾਈ ਰਾਜਵੀਰ ਜਵੰਦਾ ਜੀ ਬੜੀ ਛੋਟੀ ਉਮਰ 'ਚ ਜਿਹੜੇ ਚਲੇ ਗਏ ਆ, ਉਹਨਾਂ ਦਾ ਅੰਤਿਮ ਸੰਸਕਾਰ ਹੋਇਆ, ਹਜੇ ਥੋੜ੍ਹੇ ਦਿਨ ਹੋਏ ਆ ਤੇ ਬੜਾ ਸਾਨੂੰ ਗਹਿਰਾ ਦੁੱਖ ਲੱਗਿਆ। ਤੇ ਨਾਲ ਹੀ ਸਾਰੇ ਕਲਾਕਾਰ ਭਰਾ ਜਿੰਨੇ ਵੀ ਆ, ਉਹਨਾਂ ਵੱਲੋਂ, ਸਾਰਿਆਂ ਵੱਲੋਂ ਮੈਂ ਇੱਕ ਬੇਨਤੀ ਕਰਦਾ ਦੀਵਾਲੀ ਮਨਾਉਣ ਵਾਲੇ ਵੀਰਾਂ ਨੂੰ ਕਿ ਜਿਹੜੀ ਦੀਵਾਲੀ ਅਫਸੋਸ 'ਚ ਮਨਾਈ ਜਾਵੇ, ਗਰੀਨ ਦੀਵਾਲੀ ਮਨਾਈ ਜਾਵੇ, ਪਟਾਕਿਆਂ ਤੋਂ ਰਹਿਤ ਮਨਾਈ ਜਾਵੇ। ਤੇ ਇਹਨਾਂ ਗੱਲਾਂ ਨੂੰ ਅਸੀਂ ਧਿਆਨ 'ਚ ਰੱਖੀਏ ਤੇ ਬਹੁਤ ਬਹੁਤ ਆਪ ਸਾਰਿਆਂ ਦੀ ਮਿਹਰਬਾਨੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।